ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਆ ਤੁਹਾਡਾ Jarawar Maan farming ਚੈਨਲ ਦੇ ਵਿੱਚ। ਅੱਜ ਨਾ ਆਪਾਂ ਪਹੁੰਚੇ ਆ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੀਨਸਾ, ਤੇ ਇੱਥੇ ਇੱਕ ਸਾਡਾ ਵੀਰ ਆ, ਸਾਡਾ ਭਰਾ ਹੀ ਆ, ਤੇ ਬੜਾ ਇਹਨਾਂ ਨਾਲ ਪ੍ਰੇਮ ਆ, ਤੇ ਪ੍ਰੇਮ ਕਰਕੇ ਰਾਤ ਇਹਨਾਂ ਕੋਲੇ ਪਹੁੰਚੇ ਸੀਗੇ। ਤੇ ਬਹੁਤ ਵਧੀਆ ਵੀਰ ਆ, ਬਹੁਤ ਵਧੀਆ ਇਨਸਾਨ ਆ, ਤੇ ਪਿਛਲੇ ਤੇ ਸਮਿਆਂ ਤੋਂ ਮੈਨੂੰ ਕਾਫੀ ਲੰਮੇ ਸਮੇਂ ਤੋਂ ਜਾਣਦਾ, ਕਿਉਂਕਿ ਇਹ ਮੇਲਿਆਂ 'ਚ ਅਸੀਂ ਇਕੱਠੇ ਵੀ ਹੁੰਦੇ ਰਹਿੰਦੇ ਆ। ਤੇ ਇਥੇ ਬਰੀਡਿੰਗ ਦਾ ਇਹਨੇ ਕੰਮ ਕੀਤਾ ਹੋਇਆ, ਇਹਨੇ ਘਰੇ ਝੋਟੀਆਂ ਤਿਆਰ ਕੀਤੀਆਂ, ਕਿਉਂਕਿ ਇਹਨੇ ਉਹ ਕੰਮ ਕੀਤਾ ਵੀ ਜਿਹੜਾ ਵੀ ਕੰਮ ਕੀਤਾ ਉਹਦੇ ਸਭ ਕੁਝ ਘਰੇ ਤਿਆਰ ਕੀਤਾ। ਮੇਰੇ ਹਿਸਾਬ ਨਾਲ ਕੋਈ ਵੀ ਕੋਈ ਲੰਮੇ ਸਮੇਂ ਤੋਂ ਪਹਿਲਾਂ ਭਾਵੇਂ ਕੋਈ ਕੋਈ ਐਸੀ ਮੱਝ ਨਹੀਂ ਵੀ ਜਿਹਨੇ ਬਾਹਰੋਂ ਖਰੀਦ ਕੇ ਲਿਆਂਦੀ ਹੋਵੇ, ਤੇ ਬਹੁਤ ਜ਼ਿਆਦਾ ਸ਼ੌਕੀਨ ਆ। ਤੇ ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਇਹ ਉਹ ਵੀਰ ਆ ਬਈ ਇਹਦਾ ਲక్ష్ਮੀ ਡੇਅਰੀ ਫਾਰਮ ਵਾਲੇ ਸ਼ੇਰਬਾਜ ਅੰਕਲ ਤੇ ਵਰਿੰਦਰ ਨਾਲ ਵੀ ਬਹੁਤ ਜ਼ਿਆਦਾ ਪਿਆਰ ਆ ਪੁਰਾਣੇ ਸਮੇਂ ਤੋਂ, ਕਿਉਂਕਿ ਮੈਂ ਵੀ ਹੁਣ ਮੈਂ ਦੱਸ ਦੱਸਾਂ ਵੀ ਮੇਰੇ ਨਾਲ ਪਹਿਲਾਂ ਤਾਂ ਇਹ ਇਹਨਾਂ ਨਾਲ ਜੁੜਿਆ ਹੋਇਆ। ਤੇ ਜਦੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਸੋਲਾਂ ਸਤਾਰਾਂ, ਉਦੋਂ ਪਹਿਲਾਂ ਮੇਲਿਆਂ ਦੇ ਵਿੱਚ ਨਾਲ ਹੁੰਦਾ ਸੀ ਵੀਰ ਇਹ। ਤੇ ਇੱਧਰ ਵੀਰ ਨੇ ਛੱਪੜ ਵੀ ਬਣਾਇਆ ਹੋਇਆ ਪਸ਼ੂਆਂ ਵਾਸਤੇ, ਤੇ ਕਿਉਂਕਿ ਇਹਨੇ ਛੱਪੜ ਕੱਚਾ, ਇਹਦੇ ਬਾਰੇ ਪੁੱਛਿਆ ਕੱਚਾ ਕਿਉਂ ਆ। ਤੇ ਇੱਕ ਮੈਨੂੰ ਨਾ ਇੱਥੇ ਜਿਹੜੀ ਆ ਕੇ ਸਭ ਤੋਂ ਵਧੀਆ ਚੀਜ਼ ਲੱਗੀ, ਜਿਹੜੀ ਮਨ ਨੂੰ ਇੱਥੇ ਮੈਨੂੰ ਵੀ ਆ ਕੇ ਸਕੂਨ ਬਹੁਤ ਮਿਲਿਆ ਖੇਤ ਵਿੱਚ ਆ ਕੇ। ਵੇਖੋ ਕਿੱਡਾ ਸੋਹਣੀ ਜਗ੍ਹਾ ਬਣੀ ਹੈ ਖੇਤ, ਤੇ ਦਰਖਤ ਬਹੁਤ ਆ, ਜਿਵੇਂ ਪਸ਼ੂਆਂ ਦਾ ਸਹੀ ਰੱਖ ਰਖਾਅ ਚਾਹੀਦਾ ਉਹ ਇਹਨੇ ਕੀਤਾ ਹੋਇਆ ਦਰਖਤਾਂ ਵਾਲਾ, ਜਿਹੜੇ ਕੁਦਰਤੀ ਚਾਹੀਦਾ। ਠੀਕ, ਅੱਜ ਕੱਲ੍ਹ ਆਪਾਂ ਸ਼ੈੱਡ ਪਾ ਲੈਂਦੇ ਆ, ਕੂਲਰ, ਪਰ ਉਹ ਗੱਲਾਂ ਨਹੀਂ ਬਣਦੀਆਂ, ਪਰ ਜਿਹੜਾ ਸਹੀ ਰੱਖ ਰਖਾਅ ਦਰਖਤ ਚਾਹੀਦੇ ਪਸ਼ੂਆਂ ਵਾਸਤੇ। ਤੇ ਆਹ ਵੇਖੋ ਤੁਹਾਨੂੰ ਝੋਟੀਆਂ ਵੀ ਵਿਖਾਉਂਦੇ ਆ, ਪੁੱਛਦੇ ਆ ਵੀ ਕਿਹੜੇ ਕਿਹੜੇ ਸੀਮਨ ਦੀਆਂ। ਤੇ ਪਹਿਲਾਂ ਤਾਂ ਬਾਈ ਗੁਰਪ੍ਰੀਤ ਸਤਿ ਸ਼੍ਰੀ ਅਕਾਲ, ਸਵਾਗਤ ਆ ਸਾਡੇ ਚੈਨਲ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਨੂੰ ਉਰੇ ਤੁਹਾਡਾ ਆਉਣ ਤੇ ਜੀ ਆਇਆਂ ਨੂੰ ਤੁਹਾਡਾ ਸਵਾਗਤ ਕਰਦੇ ਆਂਗੇ।
ਤੇ। ਹੂੰ ਹੂੰ
ਅੰਕਲ ਸਰਦਾਰ ਸ਼ੇਰਬਾਜ਼ ਸਿੰਘ ਬੱਬਲ, ਉਹਨਾਂ ਦਾ ਬਹੁਤ ਪਿਆਰ ਆ ਆਪਣਾ, ਬਸ ਐਂ ਮੰਨ ਲਓ ਵੀ ਉਹਨਾਂ ਦੀ ਜ਼ਿੰਦਗੀ 'ਚ ਆਪਣਾ ਬਹੁਤ ਵਧੀਆ ਰੋਲ ਹੈਗਾ।
ਹੂੰ ਹਾਂਜੀ ਹਾਂਜੀ।
ਉਹਨਾਂ ਨੂੰ ਦੇਖ ਕੇ, ਅੰਕਲ ਨੂੰ ਦੇਖ ਕੇ ਅਸੀਂ ਉਧਰ ਨੂੰ ਹੋਏ ਹਨਾ।
ਹਾਂ ਹਾਂ।
ਆਪਾਂ ਪਹਿਲਾਂ ਹਨਾ ਘੋੜੀਆਂ ਹੀ ਰੱਖਦੇ ਤੇ ਵੀ ਘੋੜੀਆਂ ਦਾ ਮੇਲੇ ਤੋਂ ਸ਼ੁਰੂਆਤ ਹੋਈ, ਉੱਥੇ ਅੰਕਲ ਉਹਨਾਂ ਨਾਲ ਮਿਲੇ, ਅੰਕਲ ਉਹਨਾਂ ਨਾਲ ਦੁੱਧ ਚਵਾਉਂਦੇ ਤੇ ਹਨਾ, ਉਹਨਾਂ ਦੇ ਨਾਲ ਦੇਖਦੇ ਦੇਖਦੇ ਉਹਨਾਂ ਨੂੰ ਵੱਡੇ ਹੋਏ ਆ ਹਨਾ।
ਹਾਂ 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 ਹਾਂ।
ਵੀਹ ਸਾਲ ਹੋ ਗਏ ਇਹ ਚੀਜ਼ਾਂ ਨੂੰ, ਜਦ ਤਾਂ ਉਮਰੇ ਵੀਹ ਕੁ ਸਾਲ ਦੀ ਤੀ, ਵੀਹ ਸਾਲ ਦੀ ਹੁਣ ਉਮਰ ਚਾਲੀ ਸਾਲ ਦੀ
ਠੀਕ ਆ, ਠੀਕ ਆ। ਮਤਲਬ ਕਿ ਜਿਹੜਾ ਥੋੜਾ ਸ਼ੌਂਕ ਇੱਧਰ ਮੱਝਾਂ ਸ਼ੌਂਕ ਆਉਣ ਦਾ ਜਿਹੜਾ ਥੋੜਾ ਸਬੱਬ ਬਣਿਆ ਉਹ ਅੰਕਲ ਕਰਕੇ ਬਣਿਆ।
ਸ਼ੇਰਬਾਜ਼। ਹਾਂ, ਅੰਕਲ ਕਰਕੇ ਹੋਇਆ, ਅੰਕਲ ਕਰਕੇ।
ਠੀਕ ਆ, ਅੰਕਲ ਕਰਕੇ।
ਹਾਂ ਵੀ ਅੰਕਲ ਨੇ ਕਦੇ ਵੀ ਕੋਈ ਪੈਸੇ ਪੱਖੇ ਨਹੀਂ ਹਨਾ ਵੀ ਉਹ ਆਮਦਨ ਕੀਤੀ ਹੈਗੀ ਵੀ ਸਾਨੂੰ ਪੈਸਿਆਂ ਤਰਫੋਂ ਹੋ ਉਹ ਹੋਵੇ ਵੀ ਸਾਨੂੰ ਪੈਸਿਆਂ ਦੇ ਕਰਕੇ।
ਹਾਂ ਹਾਂ
ਉਹ ਅੰਕਲ ਨੇ ਸ਼ੁਰੂਆਤ 'ਚ ਇਹ ਚੀਜ਼ ਕਿਹਾਗਾ ਵੀ ਜੇ ਕੋਈ ਮੱਝ ਲੈਣੀ ਆ, ਉਹਦਾ ਕੱਟਾ ਆਪਣੇ ਘਰੇ ਤਿਆਰ ਕਰਨਾ ਤਾਂ ਵੀਹ ਕਿਲੋ ਵਾਲੀ ਮੈਂਸ ਹੋਵੇ।
ਠੀਕ ਆ, ਠੀਕ ਆ।
ਅੰਕਲ ਦੀ ਪਹਿਲਾਂ ਸੋਚ ਸੀ ਇਹ ਚੀਜ਼ਾਂ ਦੀ।
ਅੱਛਾ, ਵੀ ਕਹਿਣ ਦਾ ਮਤਲਬ ਪੰਜਾਬ 'ਚ ਬਰੀਡਿੰਗ ਬਾਰੇ ਦੱਸਿਆ ਹੀ ਲੋਕਾਂ ਨੂੰ ਅੰਕਲ ਨੇ।
ਹਾਂ, ਅੰਕਲ ਨੇ ਦੱਸਿਆ ਹੈਗਾ, ਸੋਲਾਂ ਤੋਂ ਪਤਾ ਲੱਗਾ ਲੋਕਾਂ ਨੂੰ ਬਰੀਡਿੰਗ ਦਾ।
ਹਾਂ ਹਾਂ, ਬਰੀਡਿੰਗ ਪਹਿਲਾਂ ਤਾਂ ਇੱਕ ਯਾਰ ਵੇਖ ਲਿਆ, ਸਿੰਗ ਕੁੰਡੇ ਆ, ਪੂਛ ਕਾਲੀ ਆ, ਆਹ ਬਸ ਪੰਜ ਕਲਾਣੀ ਆ, ਇੰਨਾ ਹੀ ਪਤਾ ਹੁੰਦਾ ਸੀ ਲੋਕਾਂ ਨੂੰ, ਇਹ ਤੋਂ ਵੱਧ ਪਤਾ ਨਹੀਂ ਹੁੰਦਾ ਸੀ, ਹਨਾ?
ਹਾਂ ਯਾਰ, ਮੈਂ ਤੈਨੂੰ ਕੀ ਕਹਾਂ ਹਨਾ, ਵੀ ਪਹਿਲਾਂ ਲੋਕਾਂ ਨੂੰ ਕੈਟਾਗਰੀਆਂ ਵੀ ਨਹੀਂ ਪਤਾ ਹੁੰਦੀਆਂ ਦੀਆਂ ਵੀ ਕੈਟਾਗਰੀਆਂ ਦਾ ਮੁਕਾਬਲਾ ਕੀ ਚੀਜ਼ ਹੈ।
ਹਾਂ ਹੂੰ
ਜਦੋਂ ਅੱਗੇ ਮਿਲਕ ਬਿਊਟੀ ਦਾ ਕੰਪੀਟੀਸ਼ਨ ਹੁੰਦਾ ਸੀਗਾ, ਲੋਕ ਕੋਈ ਖਾਲੀ ਮੈਂਸ ਲੈ ਜਾਂਦਾ ਸੀਗਾ, ਕੋਈ ਐਖੜ ਲਾ ਕੇ ਲੈ ਜਾਂਦਾ ਸੀਗਾ, ਲੋਕਾਂ ਨੂੰ ਇਹ ਚੀਜ਼ਾਂ ਵੀ ਨਹੀਂ ਸੀ ਪਤਾ।
ਹਾਂ ਹਾਂ ਹੂੰ
ਇਹ ਦੋ ਹਜ਼ਾਰ ਸੋਲਾਂ ਤੋਂ ਆ ਕੇ ਪਤਾ ਲੱਗਣ ਲੱਗਿਆ ਹੈਗਾ।
ਠੀਕ ਆ, ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਯਾਨੀ ਕਿ ਚੌਦਾਂ ਚੌਦਾਂ ਚ ਵੀ ਅਸੀਂ ਅਸੀਂ ਵੀ ਮੇਲੇ ਤੇ ਡੰਗਰ ਲੈ ਕੇ ਜਾਂਦੇ ਰਹੇ ਨੇ, ਮਸਤੂਆਣਾ ਸਾਹਿਬ ਮੇਲਾ ਹੁੰਦਾ ਸੀਗਾ, ਆਪਾਂ ਵੀ ਲੈ ਕੇ ਜਾਂਦੇ ਰਹਾਂਗੇ।
ਹੂੰ ਹੂੰ ਠੀਕ ਆ, ਠੀਕ ਆ।
ਤੇ ਲੋਕਾਂ ਨੂੰ ਹਨਾ ਵੀ ਕੈਟਾਗਰੀਆਂ ਵੀ ਨਹੀਂ ਪਤਾ ਹੁੰਦਾ ਸੀਗਾ। ਫਿਰ ਡਾਕਟਰਾਂ ਨੇ ਉਦੋਂ ਬਾਅਦ ਚ ਕੈਟਾਗਰੀਆਂ ਬਣਾਈਆਂ ਨੇ ਤੇ ਫਿਰ ਜਾ ਕੇ ਪਤਾ ਲੱਗਿਆ ਵੀ ਬਰੀਡਿੰਗ ਕੀ ਹੁੰਦੀ ਹੈਗੀ।
ਠੀਕ ਆ, ਠੀਕ ਆ। ਹਾਂ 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 ਠੀਕ ਆ। ਹੂੰ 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 ਠੀਕ ਆ, ਠੀਕ ਆ। ਤੇ ਬਈ ਗੁਰਪ੍ਰੀਤ, ਚਲੋ ਆਪਾਂ ਤੈਨੂੰ ਇਹ ਵੀ ਪੁੱਛਾਂ ਕਿਹੜੇ ਬੁੱਲਾਂ ਦੀਆਂ ਸੀ ਕਿੱਧਰ ਕੱਟੀਆਂ। ਪਹਿਲਾਂ ਇੱਕ ਮੈਂ ਥੋੜ੍ਹੀ ਜਿਹੀ ਗੱਲ ਪੁੱਛਦਾ ਵੀ ਇਹ ਛੱਪੜ ਬਾਰੇ ਕਾਰਨ ਦੱਸ ਵੀ ਕੱਚਾ ਕਿਉਂ ਰੱਖਿਆ ਹੋਇਆ?
ਇਹ ਛੱਪੜ ਆਪਣੇ ਪਿੰਡਾਂ 'ਚ ਕੱਚੀ ਹੁੰਦੇ ਤੇ ਅੱਗੇ, ਇਹ ਤਾਂ ਹੁਣ ਪੱਕੇ ਛੱਪੜ ਤਾਂ ਲੋਕਾਂ ਨੇ ਆਪਣੇ ਨਹਾਉਣ ਖਾਤਰ ਬਣਾਏ ਨੇ, ਪਸ਼ੂਆਂ ਖਾਤਰ ਤਾਂ ਕੱਚੇ ਛੱਪੜ ਹੁੰਦੇ ਤੇ ਟੋਬੇ ਹੁੰਦੇ ਤੇ।
ਠੀਕ ਆ, ਠੀਕ ਆ। ਅੱਛਾ ਅੱਛਾ। ਹਾਂ, ਟੋਭੇ ਹੁੰਦੇ ਪਿੰਡਾਂ 'ਚ ਪੁਰਾਣੇ, ਹਾਂ।
ਹਾਂ, ਇਹ ਟੋਬਾ ਹੀ ਹੈ, ਇਹ ਸਭ ਉਹ ਨਹੀਂ ਹੈਗਾ ਕੋਈ।
ਠੀਕ ਆ, ਠੀਕ ਆ। ਵੀ ਜ਼ਿਆਦੇ ਕੀ ਇਹਦੇ 'ਚ ਬੈਨੀਫਿਟ ਪਸ਼ੂਆਂ ਕੀ ਕਾਰਨ ਦੇ ਕਰਕੇ?
ਇਹ ਚ ਐਂ ਆ ਵੀ ਭੱਜ ਕੇ ਵੜ ਜਾਂਦੇ ਨੇ, ਭੱਜ ਕੇ ਡੰਗਰ ਨਿਕਲੇ ਆਉਂਦੇ ਨੇ, ਕੋਈ ਸੱਟ ਫੇਟ ਦਾ ਡਰ ਨਹੀਂ।
ਅੱਛਾ।
ਕਿਸੇ ਨੇ ਉਧਰੋਂ ਟੱਕਰ ਮਾਰੀ, ਕਿਸੇ ਨੇ ਕੋਈ ਉਧਰੋਂ ਦੀ ਨਿਕਲ ਜਾਂਦਾ, ਕੋਈ ਉਧਰ ਦੀ ਨਿਕਲ ਜਾਂਦਾ। ਹੁਣ ਪਸ਼ੂਆਂ ਦੇ ਜੇ ਪੱਕਾ ਕਰਦੇ ਤਾਂ ਇੱਕ ਥਾਂ ਹੁੰਦੀ ਨਿਕਲਦੇ, ਇੱਕ ਥਾਂ ਹੁੰਦੀ ਵੜਦੇ ਨੇ।
ਠੀਕ ਆ, ਠੀਕ ਆ।
ਕਈ ਚੀਜ਼ਾਂ ਦਾ ਇਹਦਾ ਉਹ ਹੈਗਾ ਬੈਨੀਫਿਟ, ਗਾਰੇ ਦਾ ਵਿੱਚੋਂ ਕੱਚੇ ਦਾ, ਉਹਦੇ ਨਾਲ ਜੂਨ ਜਦੋਂ ਗਾਰੇ 'ਚ ਲਿਬੜਦੇ ਜੂਨ ਜਾਨ ਹੀ ਰਹਿੰਦੀ ਕੋਈ।
ਠੀਕ ਆ, ਠੀਕ ਆ। ਠੀਕ ਆ। ਤੇ ਅੱਛਾ, ਇਹਦੇ ਕਾਰਨ ਕਰਕੇ ਜਿਹੜਾ ਛੱਪੜ ਨੂੰ ਕੱਚਾ ਰੱਖਿਆ।
ਛੱਪੜ ਕੱਚੇ ਹੀ ਰੱਖਿਆ ਇਸੇ ਗੱਲ ਕਰਕੇ ਆਪਾਂ ਨੇ, ਤੇ ਖੁੱਲੇ ਰੱਖਦੇ ਹਾਂ ਆਪਾਂ, ਬਰੀਡਿੰਗ ਤੇ ਕੰਮ ਰੱਖਦੇ ਆਂਗੇ।
ਹਾਂ, ਠੀਕ ਆ, ਠੀਕ ਆ। ਤੇ ਤੇ ਹੂੰ ਅੱਛਾ। ਤੇ ਗੁਰਪ੍ਰੀਤ ਬਾਈ, ਇੱਕ ਚੀਜ਼ ਮੈਨੂੰ ਬੜੀ ਵਧੀਆ ਚੀਜ਼ ਲੱਗੀ ਆ ਜਿਹੜਾ ਤੇਰਾ ਜਿਹੜਾ ਦਰਖਤਾਂ ਦਾ ਕਾਰਨ ਵੀ ਆਪਾਂ ਬਈ ਜਿਹੜਾ ਤੂੰ ਦਰਖਤ ਆ ਜਿਹੜੇ ਸਹੀ ਜਿਹੜਾ ਰੱਖ ਰਖਾ ਦਰਖਤਾਂ ਥੱਲੇ ਚਾਹੀਦਾ ਪਸ਼ੂਆਂ ਦਾ। ਆਹ ਵੇਖੋ ਕਿੱਡੀ ਸੰਘਣੀ ਛਾਂ, ਜਿਵੇਂ ਜੰਗਲ 'ਚ ਮੰਗਲ ਲਾਏ ਹੋਏ ਆ ਇੱਥੇ।
ਇਹਦਾ ਹਜ਼ਾਰ ਦਰਖਤ ਲਾਇਆ ਹੋਇਆ ਆਪਣਾ, ਉਧਰਲੇ ਪਾਸੇ ਤਾਂ ਬਾਗ ਆ ਤੇ ਦੇਖਿਆ ਹੀ ਹੈਗਾ ਬਾਗ, ਹਰੇਕ ਬੂਟਾ ਲਾਇਆ ਹੋਇਆ, ਹਰੇਕ ਬੂਟਾ ਏ ਤੋਂ ਜ਼ੈਡ।
ਹਾਂ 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 ਹਾਂ। ਪਸ਼ੂ ਨੂੰ ਜ਼ਿਆਦਾ ਮਤਲਬ ਕਿ ਸ਼ਾਂਤੀ ਨਾਲ ਬਹਿੰਦਾ ਇੱਥੇ, ਹੈਂ?
ਇਹ ਸ਼ਾਂਤੀ ਨਾਲ ਤਾਂ ਇਹ ਐਂ ਹੈਗਾ, ਜਿਹੜਾ ਸ਼ੈੱਡ ਆ ਉਹ ਆਪਾਂ ਪੰਦਰਾਂ ਫੁੱਟ ਉੱਚਾ ਪਾ ਦੇਣੇ ਆ, ਵੱਧ ਤੋਂ ਵੱਧ ਅਠਾਰਾਂ ਫੁੱਟ ਪਾ ਦੇਣੇ ਆ, ਇੰਨੇ ਉੱਚਾ ਪਾਉਣੇ ਆਗੇ।
ਹੂੰ ਹਾਂ ਹਾਂ ਹੂੰ ਹੂੰ
ਦਰਖਤ ਦਾ ਸਿਰੇ ਵਾਲਾ ਟੂਸਾ ਸੱਠ ਸੱਠ ਪੰਜਾਹ ਪੰਜਾਹ ਫੁੱਟ ਤੇ ਵਗ ਜਾਂਦਾ ਗਾ।
ਹੂੰ ਹੂੰ
ਪੰਜਾਹ ਫੁੱਟ ਤੋਂ ਠੰਡੀ ਹੁੰਦੀ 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 ਹੇਠਾਂ ਠੰਡਾ ਹੋ ਜਾਂਦਾ ਗਾ।
ਠੀਕ ਆ, ਠੀਕ ਆ।
ਤੇ ਰਹੀ ਗੱਲ ਇਹਨਾਂ ਨੂੰ ਆਪਾਂ ਹਨਾ ਸਾਈਡਾਂ ਥੱਲੇ ਰੱਖ ਕੇ ਧੁੱਪੇ ਮਾਰੀ ਜਾਈਏ, ਕਈ ਚੀਜ਼ਾਂ ਦਾ ਕੰਬੀਨੇਸ਼ਨ ਬਣਾਉਣਾ ਪੈਂਦਾ, ਬਰੀਡ, ਫੀਡ, ਰੱਖ ਰਖਾ, ਸਾਰੀਆਂ ਚੀਜ਼ਾਂ ਨੂੰ ਬਣਾ ਕੇ ਫੇਰ ਇੱਕ ਵਧੀਆ ਡੰਗਰਾਂ ਦਾ ਰੱਖ ਰਖਾ ਕਰਿਆ ਜਾਂਦਾ ਗਾ।
ਹੂੰ ਕਰਿਆ ਜਾਂਦਾ, ਠੀਕ ਆ।
ਜਦੋਂ ਉਹ ਤਾਂ ਹੁਣ ਆਪਣਾ ਦਾ ਕੁਛ ਨਹੀਂ ਯਾਰ ਹਨਾ, ਬਹੁਤ ਵੱਡੇ ਵੱਡੇ ਲੋਕਾਂ ਦੇ ਕੰਮ ਨੇ, ਆਪਣੇ ਦਾ ਘਾਟੇ 'ਚ ਨੂਨ ਏ ਮੰਨ ਲੈ, ਆਪਾਂ ਤਾਂ ਕਿੱਡੇ ਕੁ ਬਰੀਡਰ ਆ।
ਹਾਂ ਹਾਂ ਹੂੰ, ਹਾਂ ਹਾਂ ਹਾਂ
ਪਰ ਇੱਕ ਗੱਲ ਕਹਿਣਾ ਮੈਂ, ਇੱਕ ਠੋਕ ਕੇ ਇਹ ਗੱਲ ਕਹਿ ਦਿੰਦੇ ਆਪਾਂ ਵੀ ਹਾਂ ਮੈਂ ਬਰੀਡਰ ਆਂਗਾ।
ਹਾਂ
ਲੋਕ ਲਿਆ ਕੇ ਹਰਿਆਣੇ 'ਚੋਂ ਮੱਝਾਂ, ਉੱਥੋਂ ਲਿਆ ਕੇ ਸੂਈਆਂ ਸਮਾਈਆਂ ਮੱਝਾਂ ਲਿਆ ਕੇ ਚਬਾ ਕੇ ਦੁੱਧ ਹਨਾ, ਕਹਿੰਦੇ ਨੇ ਅਸੀਂ ਆਹ ਕੱਟਾ ਰੱਖ ਲਿਆ, ਚਵਾਈਆਂ ਕਰਾ ਲਓ, ਸੀਮਨ ਦਾ ਕੰਮ ਪੈ ਉਹ ਪੈਸੇ ਖਾਤਰ ਕਰ ਰਹੇ ਨੇ ਸਾਰੇ ਲੋਕ, ਉਹਨਾਂ ਨੂੰ ਤਾਂ ਪੈਸਾ ਮੁੱਖ ਆ ਯਾਰ ਹਨਾ।
ਹਾਂ ਪੈਸੇ ਖਾਤਰ, ਹਾਂ ਠੀਕ ਆ, ਠੀਕ ਆ। ਹਾਂ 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 ਹਾਂ
ਜਿਵੇਂ ਹੁਣ ਅੰਕਲ ਦੀ ਸ਼ੇਰਬਾਜ਼, ਉਹਨੂੰ ਪੈਸੇ ਪੂਸੇ ਦਾ ਨਹੀਂ, ਹੁਣ ਤੁਹਾਨੂੰ ਵੀ ਪਤਾ ਕਿੰਨੇ ਕੁ ਪੈਸੇ ਉਹ ਤਾਂ ਹੁਣ ਆ ਕੇ ਉਹਨਾਂ ਦਾ ਸੀਮਨ ਦਾ ਕੰਮ ਤਾਂ ਹੁਣ ਹੋਇਆਗਾ, ਉਹ ਵੀ ਮੱਝਾਂ ਪੈ ਪਤਾ ਕਿੰਨੀਆਂ ਕਿੰਨੇ ਕਿੰਨੀਆਂ ਕਿੰਨੇ ਮੱਝਾਂ ਪੈਣਾ ਪੈਸੇ ਵਾਲੀਆਂ, ਕਿੰਨਾ ਕਿੰਨਾ ਪੈਸਾ ਲਾ ਕੇ ਆਇਆ ਅੰਕਲ ਹਰਿਆਣੇ ਚੋਂ ਮੱਝਾਂ ਦੇ, ਫੇਰ ਆ ਕੇ ਕਿਤੇ ਗਾਹਾਂ ਸੋ ਫਿਰ ਹੁਣ ਗੱਲ ਸੁਣ, ਵਿੱਚ ਹੁਣ ਲੋਕ ਕਹਿੰਦੇ ਨੇ ਵੀ ਉਹ ਚਬਾਈ 'ਚ ਨਹੀਂ ਆਉਂਦੇ ਯਾਰ, ਹੁਣ ਆਪਦੇ ਹੀ ਗਾਹਾਂ ਮੂਹਰੇ ਨੇ ਪਿਆਰ ਵਾਲੇ ਹਨਾ, ਫਿਰ ਕਈ ਵਾਰੀ ਤਕਰਾਰ ਹੋ ਜਾਂਦਾ ਹਨਾ ਚੋ ਚਬਾਈ 'ਚ, ਉਹ ਦੂਰ ਨੇ ਹਨਾ ਵਧੀਆ,
ਨਹੀਂ, ਉਹਨੂੰ ਤਾਂ ਹਾਂ ਪਤਾ ਹੁਣ ਹੋਇਆ। ਹਾਂ, ਦੋ ਹਜ਼ਾਰ ਚਾਰ ਚਾਰ ਦਾ ਲੱਗਿਆ ਪਿਆ ਉਹ। ਹਾਂ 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 ਉਹ ਯਾਰ ਨਹੀਂ, ਇੱਕ ਗੱਲ ਪਤਾ ਕੀ ਆ, ਲੱਖਾਂ ਲੱਖਾਂ ਦੇ ਹਿਸਾਬ ਨਾਲ ਸੀਮਨ ਲੱਗ ਗਿਆ ਲక్ష్ਮੀ ਡੇਅਰੀ ਫਾਰਮ ਦਾ। ਜਿਹੜੇ ਆਮ ਕਿਸਾਨਾਂ ਦੇ ਘਰੇ ਹੁਣ ਕੱਟੀਆਂ ਆ ਗਈਆਂ ਕੋਹਿਨੂਰ ਦੀਆਂ, ਜਿਹੜੀਆਂ ਮੇਲਿਆਂ 'ਚ ਉਹਨਾਂ ਦੇ ਬੁੱਲਾਂ ਦੀਆਂ ਕੱਟੀਆਂ ਜਾਂਦੀਆਂ, ਉਹਨਾਂ ਨੂੰ ਲੋੜ ਵੀ ਕੀ ਆ ਹੁਣ
ਉਹਨਾਂ ਨੂੰ ਕੀ, ਉਹ ਉਹਨਾਂ ਦੀ ਨੇ, ਹਾਂ ਉਹਨਾਂ ਦੀਆਂ ਨੇ।
ਉਹਨਾਂ ਦੀਆਂ ਨੇ। ਹਾਂ ਹਾਂ
ਵਿੱਚ ਜਿਹੜੇ ਨਵੇਂ ਨਵੇਂ ਬਰੀਡਰ ਉੱਠਦੇ ਨੇ ਨਾ, ਉਹ ਇਹ ਚੀਜ਼ ਦੀ ਕਰਦੇ, ਉਹ ਵੀ ਨਹੀਂ ਕਰਦੇ, ਜਿਹੜੇ ਸਪਲਾਇਰ ਨੇ ਮੂਹਰੇ ਉਹੀ ਇੱਕ ਦੂਜੇ ਨੂੰ ਮਾੜਾ ਕਹੀ ਜਾਂਦੇ ਨੇ, ਫਲਾਣਾ ਐ ਲਸਮੀ ਵਾਲੇ ਐ, ਫਲਾਣਾ ਹਰਿਆਣੇ ਵਾਲੇ ਐ, ਉਹ ਮੂਰਲੀ ਉਹ ਕਰੀ ਜਾਂਦੇ ਨੇ।
ਮੈਂ ਤੈਨੂੰ ਗੱਲ ਦੱਸਾਂ ਗੁਰਪ੍ਰੀਤ, ਇੱਕ ਗੱਲ। ਨਹੀਂ ਨਹੀਂ ਮੈਂ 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 ਗੱਲ ਮੈਂ ਤੈਨੂੰ ਗੱਲ ਟੋਕਦਾ ਇੱਕ ਮਿੰਟ। ਜਿਹੜਾ ਸਪਲਾਇਰ ਆ ਨਾ, ਸਪਲਾਇਰਾਂ ਦੀ ਤੈਨੂੰ ਮੈਂ ਗੱਲ ਦੱਸਦਾ, ਨਾ ਤਾਂ ਇਹਨਾਂ ਨੂੰ ਨਸਲ ਬਾਰੇ ਪਤਾ ਹੁੰਦਾ, ਹਾਂ ਕਸੇ ਦਾ ਇੱਕ ਇਹਨਾਂ ਦਾ ਇੱਕ ਪੈਸੇ ਤੇ ਮਤਲਬ ਹੁੰਦਾ ਇਹਦੇ।
ਸਪਲਾਇਰ ਨੂੰ ਕੀ ਪਤਾ ਯਾਰ, ਸਪਲਾਇਰ ਨੂੰ ਤਾਂ ਪੰਦਰਾਂ ਹਜ਼ਾਰ ਤੇ ਰੱਖਿਆ, ਤੂੰ ਵੀਹ ਹਜ਼ਾਰ ਦੇ ਤੇਰੇ ਲਈ ਵਿਆਹ ਕੇ ਤੇਰੇ ਗੁਣ ਗਾਉਣ ਲੱਗ ਜਾਣਗੇ।
ਹਾਂ ਹਾਂ ਮੈਂ ਇੱਕ ਕਈ ਸਪਲਾਇਰਾਂ ਨਾਲ ਮੈਂ ਗੱਲ ਕਰਦਾ, ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਮੁਰ੍ਹਾ ਕੀ ਹੁੰਦੀ, ਨੀਲੀ ਰਾਵੀ ਕੀ ਹੁੰਦੀ, ਇਹਦੀ ਕੈਟਾਗਰੀ ਕੀ ਹੁੰਦੀ ਆ।
ਹਾਂ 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 ਹੁਣ ਤੂੰ ਆਪਣੇ ਲਸਮੀ ਵਾਲਿਆਂ ਨਾਲੇ ਤੇ ਜਿੰਨੇ ਜਿੰਨੇ ਬੰਦੇ ਤੇ ਸਾਰੇ ਉਹ ਦੂਜੇ ਗਰੁੱਪਾਂ 'ਚ, ਦੂਜੇ ਗਰੁੱਪ ਗਰੁੱਪ ਤਾਂ ਹੁੰਦੀ ਨੇ ਚਲੋ, ਉਹਨਾਂ ਨਾਲ ਜਾ ਕੇ ਇਧਰੋਂ ਬੁਰਾਈਆਂ ਕਰਨ ਲੱਗ ਜਾਂਦੇ ਨੇ, ਜਿਹੜੇ ਵਿੱਚ ਉਧਰੋਂ ਤੇ ਉਹ ਇੱਧਰ ਆ ਕੇ ਆਪਣੇ ਲਵੇ ਉਹ ਕਰਨ ਲੱਗ ਜਾਂਦੇ ਨੇ ਵੀ ਇਹ ਮੂਰਲੀ ਨੇ।
ਇਹਨਾਂ ਦਾ ਪੈਸੇ ਨਾਲ ਮਤਲਬ ਹੁੰਦਾ। ਮੈਂ ਬਹੁਤ ਜ਼ਿਆਦਾ ਸਪਲਾਇਰਾਂ ਨੂੰ ਮਿਲਦਾ। ਹਾਂ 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 ਹਾਂ
ਹੁਣ ਅੰਕਲ ਹੋਰੀ ਥੋੜੋ ਕਿਸੇ ਨਾਲ ਬਹਿਸਦੇ ਨੇ ਕੋਈ ਗੱਲ ਤੇ, ਅੰਕਲ ਉਹਨਾਂ ਦੇ ਬਿਨਾਂ ਕੋਈ ਗਰੁੱਪ ਵੀ ਨਹੀਂ ਚੱਲਦਾ।
ਹਾਂ ਨਹੀਂ ਨਹੀਂ ਉਹਨਾਂ ਦਾ ਹਾਂ ਉਹਨਾਂ ਕੋਲ ਉਹਨਾਂ ਕੋਲ ਇੰਨਾ ਸਮਾਂ ਹੀ ਹੈ ਨਹੀਂਗਾ।
ਹਾਂ ਨਾਲੇ ਯਾਰ ਇਹਦਾ ਮੂਰਲੇ ਨੇ ਗਰੁੱਪ ਬਣਾਈ ਖੜੇ ਨੇ ਲੋਕ, ਕੋਈ ਨਿੰਦਣ ਨੂੰ ਕੋਈ,
ਹਾਂ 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 ਕਿ ਨਹੀਂ ਨਹੀਂ ਬਾਕੀ ਦੀ ਗੱਲ ਹੋਰ ਦੱਸਾਂ, ਅੰਕਲ ਹੋਰਾਂ ਦੇ ਪਿੱਛੇ ਜਿੱਦਣ ਵਾਲੇ, ਅੰਕਲ ਹੋਰਾਂ ਦੇ ਪਿੱਛੇ ਸਟੈਂਡ ਲੈਣ ਵਾਲੇ ਆਪਣੇ ਵਰਗੇ ਬਹੁਤ ਖੜੇ ਆ, ਹੈ ਬਹੁਤ ਫਾਰਮਰ ਆ ਜਿਹੜੇ ਪਿਆਰ ਵਾਲੇ, ਜਿਵੇਂ ਤੇਰੇ ਨਾਲ ਪਿਆਰ ਹੋ ਗਿਆ ਹੈ ਇੱਕ ਇੱਕ ਜਿਵੇਂ ਚਲ ਮੈਂ ਹੋ ਗਿਆ, ਮੇਰਾ ਮੈਂ ਹੋ ਗਿਆ, ਆਪਣਾ ਦੂਜਾ ਕੀ ਕਹਿੰਦੇ ਹੁੰਦੇ ਆ, ਅਮਰਤ ਰਣਜੀਤ ਹੋ ਗਏ, ਵਕੀਲ ਹੋਰੀ ਹੋ ਗਏ, ਠੀਕ ਆ, ਬਹੁਤ ਮੁੰਡੇ ਆ ਜਿਹੜੇ ਪਿਆਰ ਵਾਲੇ ਆ।
ਬਹੁਤ ਨੇ ਬਹੁਤ ਨੇ ਬਹੁਤ ਨੇ। ਅੰਕਲ ਹੋਰੀ ਤਾਂ ਬਹੁਤ ਰੋਕਦੇ ਨੇ ਵੀ ਆਪਾਂ ਕੀ ਚੱਕਰ ਹੈਗਾ ਇੱਧਰਲਾ ਲੋਕ ਹਨਾ ਸੰਗਰੂਰ ਚ ਤਾਂ ਹੀ ਕਹਿੰਦੇ ਵੀ ਇਹ ਲਸਮੀ ਵਾਲਿਆਂ ਦੀ ਮੁੰਡਾ ਹੈਗਾ।
ਹਾਂ ਹਾਂ ਠੀਕ ਆ।
ਮਸਤੂਆਣੇ ਮੇਲੇ ਤੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਜਦੋਂ ਸਟਾਲ ਲਾਈ ਹੁੰਦੀ ਸੀ ਨਾ, ਅਗਲਾ ਕਹਿੰਦਾ ਵੀ ਇਹ ਲਸਮੀ ਵਾਲਿਆਂ ਦੀ ਮੁੰਡਾ ਹੈਗਾ।
ਹਾਂ ਹਾਂ ਅੱਛਾ ਠੀਕ ਆ, ਠੀਕ ਆ, ਚਲੋ।
ਹਾਂ ਇਹ ਚੀਜ਼ ਸਮਝਦੇ ਤੇ ਮੈਨੂੰ ਉਰੇ ਲਵੇ ਲਾਉਣੇ ਸਾਰੇ ਕਹਿੰਦੇ ਵੀ ਏਦਾਂ ਹੀ ਨੇ, ਵੀ ਕਿਵੇਂ ਆ, ਕਿਵੇਂ ਹੋ ਲਸਮੀ ਵਾਲਿਓ, ਮੈਨੂੰ ਆਹੀ ਚੀਜ਼ ਕਹਿੰਦੇ ਨੇ ਸਾਰੇ ਜਿਹੜੇ ਲਵੇ ਲਾਉਣੇ ਬਰੀਡਰ ਨੇ, ਕੋਈ ਮੱਝਾਂ ਰੱਖਦੇ ਨੇ ਵੀ ਕਿਵੇਂ ਹੋ ਲਸਮੀ ਵਾਲਿਓ।
ਕੋਈ ਨਹੀਂ। ਅੱਛਾ, ਠੀਕ ਆ, ਠੀਕ। ਹਾਂ ਹਾਂ ਹੂੰ ਹੂੰ ਹਾਂ ਹਾਂ ਮੈਨੂੰ ਵੀ ਹੁਣ ਮੈਂ ਤੈਨੂੰ ਕਹਿੰਦਾ ਮਿਲੇ ਸਾਰੇ ਲక్ష్ਮੀ ਵਾਲੇ ਦੇ ਨਾਂ ਤੇ ਜਾਣਦੇ ਆ ਹੈ।
ਹਾਂ ਸਹੀ ਗੱਲ
ਚਲ ਹੁਣ ਤਾਂ ਸਪਲਾਈ ਲਾਉਣ ਲੱਗ ਗਿਆ ਮੈਂ ਸਾਲ ਤੋਂ, ਕਿਉਂਕਿ ਵਰਿੰਦਰ ਨਾਲ ਤੈਨੂੰ ਪਤਾ ਮੇਰਾ ਪਿਆਰ ਜਿਹੜਾ ਪਿਛਲੇ ਟਾਈਮ ਤੇਰੇ ਨੂੰ ਮੇਰਾ ਵੀ ਬਹੁਤ ਆ, ਪਰ ਮੈਂ ਉਹਨੂੰ ਜੋ ਜੋ ਹਾਂ ਪਰ ਉਹਨੂੰ ਮੈਂ ਇੱਕ ਹਾਂ ਪਰ ਉਹਨੂੰ ਮੈਂ ਇੱਕ ਜਵਾਬ ਨਹੀਂ ਦੇ ਸਕਿਆ, ਕਿਉਂਕਿ ਮੇਰਾ ਵੀ ਸਮਾਂ, ਮੇਰਾ ਚੈਨਲ ਦਾ ਵੀ ਕੰਮ ਆ, ਘਰੇ ਆਪਦੇ ਪਸ਼ੂ ਆ, ਘਰ ਦੀ ਕਬੀਲਦਾਰੀ ਵੀ ਆ, ਪਰ ਉਹਨੂੰ ਇੱਕ ਪਿਆਰ ਕਰਕੇ ਜਵਾਬ ਨਹੀਂ ਦੇ ਸਕਿਆ ਕਿ ਪਿਆਰ ਕਰਕੇ ਸਪਲਾਈ ਲਾਈ ਜਾਂਦਾ ਉਹਦੇ ਨਾਲ।
ਉਹ ਯਾਰ। ਪਤਾ ਕੀ ਹੈਗਾ, ਆਪਣਾ ਸਾਰਿਆਂ ਨਾਲ ਹੈ, ਆਪਾਂ ਕਿਸੇ ਨੂੰ ਮਾੜਾ ਹੀ ਨਹੀਂ ਕਹਿੰਦੇ। ਪਿਆਰ 'ਚ ਜਵਾਬ ਨਹੀਂ ਦਿੱਤੇ ਜਾਂਦੇ, ਪਿਆਰ 'ਚ ਜਵਾਬ ਨਹੀਂ ਦਿੱਤੇ ਜਾਂਦੇ ਹੁੰਦੇ।
ਹਾਂ ਹਾਂ
ਜਿਹੜੇ ਮੈਂ ਖਾਸ ਕਰਕੇ ਦੋ ਗੱਲਾਂ ਕਹਿਣਾ, ਇੱਕ ਤਾਂ ਸਪਲਾਇਰ ਵੀਰਾਂ ਨੂੰ ਵੀ ਤੁਸੀਂ ਨਾ ਲੜਾਈਆਂ ਪਾਓ ਯਾਰ, ਕੀ ਆ ਤੁਹਾਨੂੰ, ਤੁਸੀਂ ਤਾਂ ਪੰਦਰਾਂ ਹਜ਼ਾਰ ਤੇ ਤਾਂ ਸਪਲਾਈ ਕਰਦੇ ਹੋਗੇ ਹਨਾ, ਚੈਨਲ ਦੇ WhatsApp ਤੇ ਮਗਰ ਹੋ ਕੇ ਬਣਾ ਕੇ ਵੀਡੀਓ ਫਲਾਣਾ ਮਾੜਾ ਫਲਾਣਾ ਮਾੜਾ ਵੀਡੀਓ ਪਾ ਦੇਣੇ ਉਹਨਾਂ ਪਿੱਛੇ, ਤੁਹਾਡੇ ਪਿੱਛੇ ਜਦ ਤੱਕ ਤੂੰ ਐਂ ਕਹਿ ਵੀ ਸਾਡੇ ਪਿੱਛੇ ਫਲਾਣਾ ਸਾਡੇ ਨਾਲ ਜਾ ਕੇ, ਜੇ ਹੁਣ ਲਸਮੀ ਵਾਲੇ ਪਿੱਛੇ ਕੋਈ ਜਾ ਕੇ ਇਹ ਕਹਿਣ ਵੀ ਐਂ ਕੌਣ ਕਿਸੇ ਪਿੱਛੇ ਉਹਦਾ ਕਹਿਣਾ ਵੀ ਤੁਸੀਂ ਨਾ ਇਹ ਚੀਜ਼ਾਂ ਦਾ ਪਖਵਾਨ ਨਾ ਬਣਾਓ, ਸਾਰੇ ਹੀ ਵਧੀਆ ਨੇ।
ਹਾਂ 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 ਉਹਨਾਂ ਨੂੰ ਕੀ ਪਤਾ ਹੁੰਦਾ, ਕੁਛ ਨਹੀਂ ਪਤਾ। ਹੂੰ ਹਾਂ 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 ਹਾਂ
ਇੱਕ ਹੋਰ ਗੱਲ ਮੈਂ ਕਹਿਣੀ ਚਾਹਣਾ ਵੀ ਜੇ ਤਾਂ ਇੱਕ ਵਿੱਚ ਬਰੀਡਰ ਇਹੋ ਜਿਹੇ ਨੇ, ਜੇ ਤਾਂ ਵੀ ਮੱਝ ਨੇ ਦੁੱਧ ਕੱਢਤਾ ਕਿਸੇ ਦੀ ਨੇ ਤਾਂ ਤਾਂ ਜੀ ਟੀਕੇ ਲਾਏ ਹੋਏ ਨੇ, ਜੇ ਆਪਦੀ ਨੇ ਕੱਢਤਾ ਤਾਂ ਬੋਲਣਾ ਨਹੀਂ ਹੈਗਾ, ਅਸੀਂ ਕੁਝ ਲਾਉਂਦੇ ਨਹੀਂ ਹੈਗੇ।
ਹਾਂ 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 ਹਾਂ
ਵੀ ਹਾਜ਼ਮਾ ਰੱਖੋ, ਹਾਜ਼ਮੇ ਵਧਾਓ।
ਅੱਛਾ ਗੁਰਪ੍ਰੀਤ, ਆਪਾਂ ਜ਼ਿਆਦਾ ਸਮਾਂ ਆਪਾਂ ਨਾ ਕਰੀਏ ਤੇ ਆਪਾਂ ਇਹ ਚੀਜ਼ ਕਰੀਏ ਵੀ ਆਪਾਂ ਹੁਣ ਇਹਨਾਂ ਬਾਰੇ ਜਾਣਕਾਰੀ ਦੇ ਹਨਾ, ਕੱਟੀਆਂ ਬਾਰੇ। ਹਾਂ
ਜਾਣਕਾਰੀ ਤਾਂ ਇਹ ਐ ਹੈਗਾ, ਇਹ ਸਾਰੇ ਹੀ ਲਸਮੀ ਵਾਲਾ ਦਾ ਸੀਮਨ ਹੈਗਾ, ਤੇ ਜਾਂ ਹੁਣ ਆਪਣੇ ਸੰਸਨੀਵਾਲ ਦਾ ਵੀ ਲਾਇਆਗਾ।
ਠੀਕ ਆ, ਠੀਕ ਆ। ਅੱਛਾ ਅੱਛਾ ਸੰਸ
ਜਿਵੇਂ ਹੁਣ ਗੋਲਡਨ ਸਟਾਰ ਦੀ ਕੱਟੀ ਆ ਗਈ, ਨਹੀਂ ਇਹ ਨਹੀਂ ਵਿੱਚ ਨੇ ਵੀ ਬਰੀਡ ਹਨਾ, ਉਹੀ ਉਹੀ ਹੁਣ ਅੰਕਲ ਵਾਲੇ ਸਾਰੇ ਕਈ ਸਾਲਾਂ ਤੋਂ ਲਾਉਂਦੇ ਲਾਉਂਦੇ ਵੀ ਇੱਥੇ ਹੀ ਲਾਉਂਦੇ ਲਾਉਂਦੇ ਹਨਾ।
ਆਹ ਹਾਂ
ਆਹ ਕੱਟੀ ਦਿਖਾ, ਕੋਹਿਨੂਰ ਦੀ ਕੱਟੀ ਆ ਹਨਾ, ਤਾਂ ਦੇਖੀ ਹੈ, ਮਨ ਖੁਸ਼ ਹੋਇਆ ਕਿ ਨਾ ਦੇ ਹੈ, ਐ ਮੇਲੇ ਤੇ ਵੀ ਦਿਖਾ ਦਾਂਗੇ।
ਅੱਛਾ, ਕੋਹਿਨੂਰ, ਕਿਆ ਬਾਤਾਂ ਯਾਰ। ਅੱਛਾ, ਕਿਆ ਵੇਖੋ ਕੋਹਿਨੂਰ ਦੀ ਆ ਵੀਰੋ, ਵੇਖੋ ਕੋਹਿਨੂਰ ਦੀ ਵੇਖਣ ਚ ਹੀ ਪਤਾ ਲੱਗ ਜਾਂਦਾ ਕੋਹਿਨੂਰ ਦੀ ਆ।
ਹਾਂ ਸਾਰੀਆਂ ਤੂੰ ਹੁਣ ਅੰਦਰ ਕੋਈ ਮਾੜਾ ਤਾਂ ਹੈ ਨਹੀਂ ਬਾਹਲਾ ਜ਼ਿਆਦੇ ਨਹੀਂ।
ਪੁੜਾ ਪੁੜਾ ਵੇਖ ਐਡਾ ਸਿੱਧਾ।
ਐਤਕੀ ਆਪਾਂ ਦੇਖਾਂਗੇ ਜੇ ਨਾਲ ਕਿਸੇ ਬੰਦੇ ਨੇ ਸਾਥ ਦਿੱਤਾ ਤਾਂ ਆਪਾਂ ਧਨੌਲੇ ਚਵਾਈ ਤੇ ਡੰਗਰ ਪਾਵਾਂਗੇ।
ਹੂੰ ਹੂੰ
ਜੇ ਕੋਈ ਬੰਦਾ ਚਾਹਵਾਨ ਹੋਇਆ ਹਨਾ ਵੀ ਅਸੀਂ ਮੱਝ ਲੈ ਜਾਂਦੇ, ਅਸੀਂ ਚਵਾ ਲੈਨੇ ਆ, ਵੀ ਆਪਾਂ ਨੌਮ ਨਹੀਂ ਆਪਦਾ ਪਾਉਂਦੇ, ਬੰਦਾ ਚਵਾ ਵੀ ਲਵੇ, ਮੈਨੂੰ ਇਕੱਲੇ ਨੂੰ ਔਖਾ ਹੈਗਾ।
ਠੀਕ ਆ, ਠੀਕ ਆ। ਹਾਂ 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 ਕੱਲੇ ਨੂੰ ਔਖਾ। ਹਾਂ
ਵਧੀਆ ਬਰੀਡਿੰਗ ਤੇ ਕੰਮ ਕਰੋ, ਕੋਈ ਐ ਨਾ ਮੰਨੋ ਵੀ ਸਾਡੇ ਕੋਲੇ ਘੱਟ ਦੁੱਧ ਦੇਣ ਵਾਲੇ ਨੇ, ਚਾਹੇ ਦੀ ਯਾਰ ਪੰਜ ਕਿਲੋ ਦੁੱਧ ਦੇਣ ਵਾਲਾ ਡੰਗਰ ਹੈ, ਤੁਸੀਂ ਸੀਮਨ ਤਕੜਾ ਲਾਓ।
ਹਾਂ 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 ਸੀਮਨ ਚੰਗਾ ਲਾਓ, ਸਹੀ ਗੱਲ ਆ।
ਹਾਂ ਬਸ ਸੀਮਨ ਸੁਲਝਿਆ ਹੋਇਆ ਲਾਓ, ਇੰਨੀ ਕਿ ਆਪਣੀ ਗੱਲ ਹੈਗੀ ਯਾਰ। ਤੁਸੀਂ ਜਿੰਨਾ ਸੀਮਨ ਲਾਵੋਗੇ ਨਾ ਬਸ ਉਨਾ ਹੀ ਫਾਇਦੇ ਚ ਆ ਨਾ, ਪਰ ਲਾ ਲਓ ਵਧੀਆ ਹਨਾ।
ਹੂੰ ਹੂੰ
ਵਿੱਚ ਹਰਿਆਣੇ ਚੋਂ ਇਧਰੋਂ ਆਪਣੇ ਯੂਪੀ ਜਾਪੀ ਸਾਈਡ ਬੈਂਕ ਹੈ, ਸੀਮਨ ਬੈਂਕ ਨੇ, ਉੱਥੋਂ ਥੋੜਾ ਸੀਮਨ ਮਾੜਾ ਆਉਂਦਾ ਹਨਾ।
ਉਹ ਤਾਂ ਪਤਾ ਹੀ ਆਪਾਂ ਨੂੰ।
ਜੇ ਹੁਣ ਆਪਾਂ ਕਹੀਏ ਆਪਣੇ ਸੰਸਨੀਵਾਲ ਵਾਲਾ ਹੋ ਗਿਆ ਹਨਾ ਸੀਮਨ ਹਰਿਆਣੇ ਚੋਂ, ਪੰਜਾਬ ਚੋਂ ਐਲ ਡੀ ਐਫ ਵਾਲੇ ਹੋ ਗਏ, ਆਪਾਂ ਕਹਿੰਦੇ ਯਾਰ ਵੀ ਬਸ ਦੇਖ ਕੇ ਹਨਾ ਸੀਮਨ ਲਾ ਲਓ ਜਿਹੜੇ ਤੁਹਾਨੂੰ ਵਧੀਆ ਲੱਗਦੇ ਨੇ। ਆਪਾਂ ਨੂੰ ਤਾਂ ਵੀਰੇ ਲਸਮੀ ਵਾਲੇ ਵਧੀਆ ਲੱਗਦੇ ਨੇ ਹਨਾ, ਆਪਾਂ ਲਸਮੀ ਵਾਲੇ ਲਾਉਣੇ ਆ, ਜਿਹੜੇ ਉਹਨਾਂ ਨੂੰ ਵਧੀਆ ਲੱਗਦੇ ਹੋਣਗੇ ਉਹ ਵਧੀਆ ਲਾਉਂਦੇ ਹੋਣਗੇ।
ਹਾਂ ਹਾਂ ਅੱਛਾ ਹਾਂ ਹਾਂਜੀ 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 ਇਹ ਸਹੀ ਗੱਲ ਆ।
ਹਾਂ ਈਰਖੇ ਭਾਵਨਾ ਤੋਂ ਰਹੋ ਦੂਰ।
ਤੇ ਬਾਕੀ ਠੀਕ ਆ, ਠੀਕ ਆ। ਆ ਆ ਕੱਟਾ
ਹਾਂ, ਇਹ ਇੱਕ ਕੱਟਾ ਹੈਗਾ ਵਿੱਚ ਰੱਖਿਆ ਹੋਇਆ ਸਾਹਣ, ਫਿਰ ਇਹ ਦੱਸ ਦਿੰਦਾ ਹਨਾ।
ਹਾਂ, ਸਹੀ ਗੱਲ ਹੈ, ਰੱਖਣਾ ਚਾਹੀਦਾ ਇਹ।
ਹਾਂ ਵੀ ਇਹ ਵੀ ਹਾਂ ਇਹ ਹੀਟ ਚ ਆ ਜਾਂ ਨਾ ਹੀਟ ਚ ਹਨਾ, ਉਹ ਲਾਉਂਦਾ ਤਾਂ ਹੈ ਨਹੀਂ, ਜਦੋਂ ਇਹ ਕ੍ਰਾਸ ਕਰਨ ਵਾਲਾ ਹੋ ਗਿਆ ਇਹਨੂੰ ਵੇਚ ਦਾਂਗੇ, ਉਹ ਦੂਜਾ ਹੋ ਜਾਂਦਾ ਗਾ, ਸੁੰਘ ਕੇ ਇਹ ਦੱਸ ਦਿੰਦਾ ਨਾ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ। ਬਾਕੀ ਬਹੁਤ ਵਧੀਆ ਲੱਗਿਆ ਤੈਨੂੰ ਨਾ। ਚਲੋ ਬਰੀਡਿੰਗ ਤਾਂ ਹੈਗੀ ਹੈਗੀ ਆ, ਬਰੀਡਿੰਗ ਅੰਦਰ ਥੋੜੇ ਰੱਖ ਰਖਾ ਮੈਨੂੰ ਬਹੁਤ ਵਧੀਆ ਲੱਗਿਆ ਤੇਰਾ।
ਯਾਰ ਦਰਖਤ ਲਾਓ ਵੱਧ ਤੋਂ ਵੱਧ ਹਨਾ। ਹਾਂ, ਦਰਖਤ ਲਾਓ ਵੱਧ ਤੋਂ ਵੱਧ।
ਹਾਂ, ਇਹਦੇ ਕੋਲ ਨਾ ਮੈਂ ਤੁਹਾਨੂੰ ਦੱਸਦਾ, ਵੀਰ ਕੋਲੇ ਸਭ ਤੋਂ ਜਿਹੜੀਆਂ ਕੱਟੀਆਂ ਵੱਧ ਲక్ష్ਮੀ ਡੇਅਰੀ ਫਾਰਮ ਦੀਆਂ, ਤਕਰੀਬਨ ਸਾਰੀਆਂ ਲక్ష్ਮੀ ਡੇਅਰੀ ਫਾਰਮ ਦਾ ਹੀ ਆ, ਜਿੰਨਾ ਵੀ ਪਸ਼ੂ ਜਿੰਨੇ ਵੀ ਵਿੱਚ ਹੈਗੇ ਆ।
ਸਾਰੀ ਹੀ ਲక్ష్ਮੀ ਲੱਗ ਹਾਂ ਹਾਂ।
ਤੇ ਮੈਂ ਕਹਿੰਦਾ ਯਾਰ ਕਿਆ ਬਾਤਾਂ ਆ, ਸਿਰਾ ਲਾਇਆ ਪਿਆ ਨੇ ਬਰੀਡਿੰਗ ਦੇ ਵਿੱਚ। ਇਹਨੇ ਬਰੀਡਰ ਇਹਨੂੰ ਕਹਿੰਦੇ ਆ ਜਿਹਨੇ ਇਹਦੇ ਘਰੋਂ ਤਿਆਰ ਕੀਤੀਆਂ। ਉਹ ਅੱਗੇ ਵੀ ਦੱਸ ਕੇ, ਉਹ ਬਰੀਡਰ ਨਹੀਂ ਹੁੰਦਾ ਵੀ ਆਪਾਂ ਖਰੀਦੀ ਮੱਝ ਤੇ ਆਪਾਂ ਚਵਾਤੀ, ਆਪਾਂ ਕਹਿੰਦੇ ਸਾਸੀ ਬਰੀਡਰ ਆ। ਬਰੀਡਰ ਹੁੰਦਾ ਜਿਹੜਾ ਘਰੋਂ ਉੱਠਦਾ ਜਿਹੜਾ।
ਨਹੀਂ, ਜਿਹੜੇ ਵਿੱਚ ਕਹਿੰਦੇ ਨੇ ਅਸੀਂ ਮੱਝਾਂ ਚਬਾਈਆਂ ਸੀ, ਦਸ ਚਬਾਈਆਂ ਸੀ, ਵੀਹ ਚਬਾਈਆਂ ਸੀ, ਐ ਚਬਾਈਆਂ, ਉਹ ਯਾਰ ਸਾਡੇ ਪਿੰਡ ਵਪਾਰੀ ਆ ਹਨਾ, ਉਹ ਰੋਜ਼ ਚਬਾਈ ਕਰਾਉਂਦਾ ਇੱਕ ਮੈਸ ਦੀ, ਦੋ ਦੀ ਕਰਾਉਂਦਾ ਰੋਜ਼ ਚਬਾਈ, ਰੋਜ਼ ਚਬਾਈਆਂ ਉਹਦੇ ਕਰਨ ਵਾਲੇ ਘਰੇ ਆਉਂਦੇ ਨੇ, ਫਿਰ ਉਹ ਨਹੀਂ ਉਹ ਨਹੀਂ ਚਬਾਈ ਹੈਗੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਵੇਖ, ਇੱਕ ਮਿੰਟ, ਇੱਕ ਗੱਲ ਹੋਰ ਦੱਸਾਂ।
ਹੁਣ ਸੁਖਵੀਰ ਆਪਣੇ ਹਰਿਆਣੇ 'ਚ ਮੁੰਡਾ ਮਿੱਤਰ ਆਪਣਾ, ਆਪਣੇ ਸਰਸਵਤੀ ਡੇਅਰੀ ਫਾਰਮ ਉਹਦਾ ਵੀ, ਉਹ ਬੰਦਾ ਹਾਂ ਸੁਖਵੀਰ ਢਾਂਡਾ ਵਧੀਆ ਹਨਾ, ਉਹ ਕਦੇ ਉਹਨੇ ਆਪਦੇ ਆਪ ਨੂੰ ਬਰੀਡਰ ਨਹੀਂ ਕਿਹਾ, ਕਹਿੰਦਾ ਮੈਂ ਵਪਾਰੀ ਆ।
ਹਾਂ ਹਾਂ, ਉਹ ਸੁਖਵੀਰ ਢਾਂਡਾ।
ਉਹ ਬੰਦੇ ਦੀ ਐਡੀ ਨਿਮਰਤਾ ਹਨਾ, ਮੇਰਾ ਦਿਲ ਜਿੱਤ ਲੈਂਦਾ ਉਹ ਜਦੋਂ ਆਹ ਕਹਿੰਦਾ, ਕਹਿੰਦਾ ਮੈਂ ਵਪਾਰੀ ਆ, ਮੈਂ ਕੋਈ ਬਰੀਡਰ ਨਹੀਂ।
ਹਾਂ, ਨਹੀਂ ਵੇਖ, ਜਦੋਂ
ਨਾਲੇ ਉਹ ਬੰਦੇ ਨੇ ਸਿਰੇ ਹੀ ਲਾਏ ਹੋਏ ਨੇ।
ਪਤਾ ਕੀ ਗੱਲ ਆ, ਘਾਟਾ ਕਿੱਥੇ ਪਿਆ, ਬੂਸਟਰ ਜਿਵੇਂ ਬੂਸਟਰ ਦਾ ਰੌਲਾ ਪਿਆ, ਕਿਉਂ ਪੈਂਦਾ? ਜਦੋਂ ਵਪਾਰੀ ਜਦੋਂ ਬਰੀਡਿੰਗ ਦੇ ਵਿੱਚ ਆਉਣ ਲੱਗ ਗਏ, ਵਪਾਰੀ ਨੂੰ ਵਪਾਰੀ ਰਹਿਣਾ ਚਾਹੀਦਾ, ਉਹਨੂੰ ਬਰੀਡਰ ਨਹੀਂ ਬਣਨਾ ਚਾਹੀਦਾ।
ਹਾਂ ਹਾਂ, ਬਰੀਡਰ ਨਹੀਂ ਬਣਨਾ ਚਾਹੀਦਾ।
ਹਾਂ, ਉਦੋਂ ਬਾਅਦ ਹੀ ਇਸ ਚੀਜ਼ ਦੇ ਉੱਤੇ ਨੁਕਸਾਨ ਹੋਣ ਲੱਗਿਆ।
ਫਿਰ ਫਿਰ ਤਾਂ ਐਡਾ ਗੱਲ ਹੋ ਗਈ, ਬਰੀਡਰਾਂ ਜਿਹੜੇ ਵਪਾਰੀ ਤੇ ਉਹਨਾਂ ਨੇ ਚੈਨਲ ਬਣਾ ਲਏ, ਜਿਹੜੇ ਮਾੜੇ ਮੋਟੇ ਵੀ ਪਹਿਲਾਂ ਜਿਵੇਂ ਹੁਣ ਸਾਂਸਨੀ ਵਾਲੇ ਵੀਡੀਓ ਪਾਉਂਦਾ ਹੁੰਦਾ ਸੀ, ਉਹ ਲੋਕਾਂ ਦੀਆਂ ਬਰੀਡਰ ਦਿਖਾਉਂਦਾ ਹੁੰਦਾ ਸੀਗਾ, ਫਿਰ ਤਾਂ ਚੈਨਲ ਬਰੀਡਰਾਂ ਨੇ ਬਣਾ ਉਹਨਾਂ ਨੇ ਬਣਾ ਲਏ ਵਪਾਰੀਆਂ ਨੇ।
ਹਾਂ ਹੂੰ ਹਾਂ ਹਾਂ, ਜਿਵੇਂ ਹੁਣ ਸਹੀ ਚੈਨਲ, ਮੇਰੀ ਗੱਲ ਸੁਣ, ਸਿੱਧਕ ਡੇਅਰੀ ਫਾਰਮ ਵਾਲਾ ਮੁੰਡਾ ਜੇ ਪੁਰਾਣੇ ਟਾਈਮ ਤੋਂ ਚੱਲ ਸਹੀ ਆ ਉਹ।
ਬਹੁਤ ਵਧੀਆ ਹੈਗਾ ਯਾਰ ਸਾਂਸਨੀ ਵਾਲਾ ਦਾ ਸਿੱਧਕ ਡੈਰੀ ਵਾਲੇ ਦਾ ਤਾਂ, ਹਾਂ ਉਹਨਾਂ ਨੇ ਤਾਂ ਹਨਾ ਸਾਂਸਨੀ ਵਾਲਾ ਹੋ ਗਿਆ ਤੇ ਇੱਧਰ ਆਪਣਾ ਸਿੱਧਕ ਡੈਰੀ, ਇਹ ਤਾਂ ਯਾਰ ਪੁਰਾਣੇ ਨੇ ਹਨਾ, ਇਹਨਾਂ ਨੇ ਕੋਈ ਐਂ ਥੋੜ੍ਹੀ ਤੀ ਜਿਵੇਂ ਹੁਣ ਇਹ ਆਪਣੇ ਮੁੰਡਾ ਸਿੱਧਕ ਡੈਰੀ ਫਾਰਮ ਵਾਲਾ ਗਾ, ਇਹਦਾ ਨੀਲੀ ਬਰੀਡ ਨੂੰ ਇੰਨਾ ਪਿਆਰ ਕਰਦਾ ਜਿੰਨਾ ਕਹਿ ਦੇ ਯਾਰ, ਬਹੁਤ ਜ਼ਿਆਦੇ।
ਹਾਂ, ਸੰਸਰੀ ਵਾਲਾ ਜੇ ਵਧੀਆ ਚੈਨਲ ਪਰ ਉਹਨਾਂ ਬਰੀਡਿੰਗ ਵਿਖਾਈ ਆ ਉਹਨਾਂ ਨੇ, ਵਪਾਰ ਵਾਲਾ ਨਹੀਂ ਕੀਤਾ ਕੰਮ। ਹੂੰ ਹਾਂ ਹਾਂ ਉਹਨੇ ਹਾਂ ਪ੍ਰਮੋਟ ਬਹੁਤ ਕੀਤਾ ਨੀਲੀ ਨੂੰ ਇਹਨੇ। ਹਾਂ, ਤੇ ਇਹ ਬੰਦੇ ਹੁੰਦੇ ਚੈਨਲ ਵਾਲੇ ਸਹੀ।
ਨਾਲੇ ਆਪਾਂ ਉਹਨੂੰ ਮੂੰਹ ਨਹੀਂ ਕਦੇ ਉਹ ਮਿਲੇ ਨਹੀਂ ਹੈਗੇ ਏਦਾਂ ਵੀ ਕੋਈ ਸਹਾਇਤਾ ਕਰਦੇ ਆਪਾਂ ਉਹਦੀ।
ਅੱਛਾ, ਇੱਕ ਮੈਨੂੰ ਹੋਰ ਦੱਸ ਵੀ ਤੇਰੀ ਮੈਂ ਰੂੜੀ ਕਿਹੜੇ ਪਾਸੇ ਲਾਈ? ਰੂੜੀ ਨਹੀਂ ਵੇਖੀ ਮੈਂ।
ਰੂੜੀ ਵੀ ਇੱਥੇ ਹੀ ਹੈਗੀ, ਹੈਗੀ ਤਾਂ ਹੈਗੀ ਆ ਰੂੜੀ, ਰੂੜੀ ਯਾਨੀ ਕਿ ਇੱਧਰ ਪਿਸਾਂ ਜੇ ਵੀ ਹੈਗੀ, ਇੱਕ ਤਾਂ ਹੁਣ ਟੋਆ ਹੀ ਭਰਿਆ ਹੈਗਾ ਉਸ ਆਪਣਾ ਉਧਰ ਦੀ ਗੋਹਾ ਸਿੱਧਾ ਸਿੱਧਾ ਡਾਇਰੈਕਟ ਹੀ ਜਾਈ ਜਾਂਦਾ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਲੈਟਰ ਜਾ, ਠੀਕ ਆ। ਚਲੋ ਠੀਕ ਆ ਬਾਈ, ਫਿਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ।